ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ 11 ਜੁਲਾਈ ਪੂਰਨਮਾਸ਼ੀ ਵਾਲੇ ਦਿਨ ਮੇਰੀਆਂ ਭੈਣਾਂ ਇਸ ਪੰਕਤੀ ਦੇ ਨਾਲ-ਨਾਲ ਇੱਕ ਉਪਾਅ ਵੀ ਕਰ ਲੈਂਦੀਆਂ ਹਨ ਤੇ ਘਰ ਦੇ ਜੀਆਂ ਦੀ ਕਿਸਮਤ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡਾ ਘਰ ਪਰਿਵਾਰ ਹਮੇਸ਼ਾ ਹੀ ਤਰੱਕੀਆਂ ਕਰੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਇੱਕ ਅਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ ਕਿ ਜੋ ਕਿ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਅਤੇ ਆਤਮਿਕ ਤਰੱਕੀ ਦੋਵਾਂ ਲਈ ਬੇਹੱਦ ਜ਼ਰੂਰੀ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਾਨੂੰ ਇਹੀ ਸੰਦੇਸ਼ ਦਿੰਦੇ ਹਨ ਕਿ ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਸਾਨੂੰ ਬੇਅੰਤ ਦਾਤਾਂ ਦਿੱਤੀਆਂ ਹਨ, ਅਜਿਹੀਆਂ ਦਾਤਾਂ ਜਿਨ੍ਹਾਂ ਦਾ ਉਹਨਾਂ ਦਾ ਕੋਈ ਵੀ ਗਿਣਤੀ ਕੀਤੀ ਨਹੀਂ ਜਾ ਸਕਦੀ, ਨਾ ਹੀ ਕਦੇ ਅੰਤ ਪਾਇਆ ਜਾ ਸਕਦਾ ਹੈ। ਅਸੀਂ ਅਕਸਰ ਆਪਣੇ ਦੁੱਖ ਤੇ ਘਾਟੇ ਉੱਤੇ ਜ਼ਿਆਦਾ ਧਿਆਨ ਦਿੰਦੇ ਹਾਂ, ਪਰ ਕਦੇ ਸੋਚਿਆ ਵੀ ਨਹੀਂ ਕਿ ਅਸੀਂ ਹਰ ਪਲ ਮਾਲਕ ਦੀ ਕਿਰਪਾ ਦੇ ਸਾਗਰ ਵਿੱਚ ਡੁੱਬੇ ਹੋਏ ਹਾਂ। ਸਾਨੂੰ ਰੋਜ਼ਾਨਾ ਹੀ ਸਾਹ ਮਿਲ ਰਿਹਾ ਹੈ, ਰੋਜ਼ੀ ਰੋਟੀ ਮਿਲ ਰਹੀ ਹੈ, ਪਰਿਵਾਰ, ਸਰੀਰਕ ਸਿਹਤ, ਮਨ ਦੀ ਸ਼ਾਂਤੀ, ਇਹ ਸਭ ਕੁਝ ਉਸ ਮਿਹਰਬਾਨ ਦੀਆਂ ਬਖਸ਼ਿਸ਼ਾਂ ਹਨ। ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਹਰ ਵੇਲੇ ਮਾਲਕ ਦਾ ਧੰਨਵਾਦ ਕਰੀਏ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਦੱਸਿਆ ਹੈ ਕਿ ਹਮੇਸ਼ਾ ਹੀ ਸਾਨੂੰ ਆਪਣੀ ਜ਼ਿੰਦਗੀ ਦੀ ਰੋਜ਼ਾਨਾ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਅਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਈਏ ਤੇ ਸਾਡੀ ਜ਼ਿੰਦਗੀ ਦੇ 50% ਜਿਹੜੇ ਦੁੱਖ ਹਨ ਹਮੇਸ਼ਾ ਲਈ ਖਤਮ ਹੋ ਜਾਣਗੇ। ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਕੁਝ ਅਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮੇਨ ਮੁੱਦੇ ਤੋਂ ਪਹਿਲਾਂ ਜਿਨ੍ਹਾਂ ਨੂੰ ਤੁਹਾਨੂੰ ਸਮਝਣ ਦੀ ਬੜੀ ਜ਼ਰੂਰੀ ਹੈ। ਅਸੀਂ ਗੱਲ ਕਰਾਂਗੇ ਦਸਵੰਧ ਦੀ, ਸਿਮਰਨ ਦੀ ਤੇ ਰੱਬ ਉੱਤੇ ਭਰੋਸੇ ਦੀ। ਜਿਹੜੀਆਂ ਭੈਣਾਂ ਹਨ ਜਿਹੜੇ ਇਹ ਇੱਕ ਪੂਰਨਮਾਸ਼ੀ ਵਾਲੇ ਦਿਨ ਗੁਰੂ ਘਰ ਚੜ੍ਹਾ ਕੇ ਇੱਕ ਚੀਜ਼ ਆਉਂਦੀਆਂ ਹਨ, ਆਪਣੇ ਘਰ ਦੇ ਸਾਰੇ ਦੁੱਖ ਜਿਨ੍ਹਾਂ ਨੇ ਖਤਮ ਕਰ ਲਏ ਹਨ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਜਿਹੜੀਆਂ ਤਿੰਨ ਚੀਜ਼ਾਂ ਹਨ, ਇੱਕ ਤਬਾਹ ਹੋ ਰਿਹਾ ਪਰਿਵਾਰ ਰੌਸ਼ਨ ਕਰ ਗਿਆ, ਇੱਕ ਅਮੋਲਕ ਮੂਲ ਤੱਤਾਂ ਦੀ ਥਾਪਨਾ ਗੁਰੂ ਸਾਹਿਬ ਜੀ ਨੇ ਕੀਤੀ ਹੈ। ਮਹਾਨ ਸੰਤ ਮਹਾਂਪੁਰਖਾਂ ਨੇ ਇਸ ਰਾਹ ਨੂੰ ਵਿਖਾਇਆ ਹੈ। ਅਸੀਂ ਅਕਸਰ ਆਪਣੇ ਦੁੱਖਾਂ ਦੀ ਗਿਣਤੀ ਕਰਦੇ ਹਾਂ, ਪਰ ਗਿਣਤੀ ਕਰਦਿਆਂ ਕਰਦਿਆਂ ਰੱਬ ਨੂੰ ਭੁੱਲ ਜਾਂਦੇ ਹਾਂ। ਸਾਡੀ ਜ਼ਿੰਦਗੀ ਦੀ ਰੋਜ਼ ਮਿਹਨਤ, ਸਾਡੇ ਸਵਾਸਾਂ ਸਵਾਸ, ਸਾਡਾ ਪਰਿਵਾਰ, ਸਾਡੀ ਸਿਹਤ, ਇਹ ਸਾਰੀਆਂ ਚੀਜ਼ਾਂ ਕੋਈ ਸਧਾਰਨ ਦਾਤ ਨਹੀਂ। ਇਹ ਮਾਲਕ ਦੀ ਬੇਅੰਤ ਕਿਰਪਾ ਜਿਸ ਦੇ ਉੱਪਰ ਹੋਵੇ ਉਸ ਨੂੰ ਹੀ ਮਿਲਦੀਆਂ ਹਨ, ਪਰ ਅਸੀਂ ਕਦੀ ਇਹਨਾਂ ਤੇ ਧਿਆਨ ਹੀ ਨਹੀਂ ਦਿੰਦੇ। ਤੂੰ ਕਰਤਾ ਕਰਣਾ ਮੈਂ ਨਾਹੀ, ਚਾਹੋ ਕਰੀ ਨਾ ਹੋਏ, ਜਿਸ ਦਾ ਅਰਥ ਹੈ ਜੀ ਹਰ ਇੱਕ ਚੀਜ਼ ਉਸ ਦੀ ਰਹਿਮਤ ਹੈ। ਅਸੀਂ ਕੇਵਲ ਹੌਲੀ-ਹੌਲੀ ਆਪਣੇ ਕਰਤੱਬਾਂ ਨਾਲ ਆਪਣੇ ਹੱਕ ਦੀ ਬਖਸ਼ਿਸ਼ ਲੈ ਸਕਦੇ ਹਾਂ।
ਇਸੇ ਵਾਰੀ ਗੁਰੂ ਰਾਮਦਾਸ ਸਾਹਿਬ ਜੀ ਇੱਕ ਬਹੁਤ ਹੀ ਰੂਹ ਨੂੰ ਹਿਲਾ ਦੇਣ ਵਾਲੀ ਬਾਣੀ ਅਤੇ ਕਹਾਣੀ ਹੈ। ਇੱਕ ਵਾਰੀ ਚਾਰ ਸਿੱਖ ਗੁਰੂ ਸਾਹਿਬ ਜੀ ਦੇ ਦਰ ਤੇ ਗਏ। ਉਹਨਾਂ ਦੀ ਅਰਦਾਸ ਸੀ ਕਿ ਗੁਰੂ ਜੀ, ਸਾਡੀ ਜ਼ਿੰਦਗੀ ਵਿੱਚ ਗਰੀਬੀ, ਘਾਟਾ ਤੇ ਤੰਗੀ ਕਿਵੇਂ ਮੁੱਕ ਸਕਦੀ ਹੈ? ਗੁਰੂ ਸਾਹਿਬ ਜੀ ਨੇ ਬੜੇ ਪਿਆਰ ਨਾਲ ਉਹਨਾਂ ਨੂੰ ਇੱਕ ਉਪਾਅ ਦੱਸਿਆ ਕਿ ਦਸਵੰਧ ਕੱਢੋ। ਪਰ ਇਹ ਸਿਰਫ ਪੈਸੇ ਦੀ ਗੱਲ ਨਹੀਂ, ਇਹ ਇੱਕ ਜੀਵਨ ਸ਼ੈਲੀ ਹੈ। ਗੁਰੂ ਸਾਹਿਬ ਨੇ ਤਿੰਨ ਤਰ੍ਹਾਂ ਦੇ ਦਸਵੰਧ ਦੀ ਗੱਲ ਕੀਤੀ: ਮਾਇਆ ਦਾ, ਸਮੇਂ ਦਾ, ਸਰੀਰ ਦਾ ਦਸਵੰਧ। ਮਾਇਆ ਦਾ ਅਰਥ ਹੈ ਆਪਣੀ ਕਮਾਈ ਵਿੱਚੋਂ ਦਸਵਾਂ ਹਿੱਸਾ ਗੁਰੂ ਘਰੇ ਦੇਣਾ ਹੈ ਜਾਂ ਗਰੀਬਾਂ ਦੀ ਸੇਵਾ ਲਈ ਦੇਣਾ ਹੈ। ਸਮੇਂ ਦਾ ਦਸਵੰਧ ਹੈ ਦਿਨ ਵਿੱਚ 24 ਘੰਟਿਆਂ 'ਚੋਂ 2.5 ਘੰਟੇ ਸਿਮਰਨ ਅਤੇ ਗੁਰਬਾਣੀ ਲਈ। ਸਰੀਰ ਦਾ ਦਸਵੰਧ ਹੈ ਆਪਣੇ ਸਰੀਰ ਨੂੰ ਗੁਰੂ ਘਰ ਦੀ ਸੇਵਾ ਵਿੱਚ ਲਗਾਓ। ਇਹ ਤਿੰਨ ਚੀਜ਼ਾਂ ਰੂਹਾਨੀ ਨਹੀਂ, ਇਹ ਜ਼ਿੰਦਗੀ ਦੇ ਨਿਯਮ ਹਨ। ਮਹਾਂਪੁਰਖਾਂ ਨੇ ਕਿਹਾ ਹੈ, ਜੇ ਤੁਸੀਂ ਰੱਬ ਦਾ ਸ਼ੁਕਰਾਨਾ ਕਰਨਾ ਸਿੱਖ ਲਿਆ ਤਾਂ ਮਾਲਕ ਤੁਹਾਨੂੰ ਹੋਰ ਦੇਣ ਦਿਆਂ ਦੇਰ ਨਹੀਂ ਲਾਉਣਗੇ। ਜਿਸ ਤਰ੍ਹਾਂ ਕਿ ਇੱਕ ਭੈਣ ਨੇ ਪੂਰਨਮਾਸ਼ੀ ਦੇ ਉੱਤੇ ਇਹ ਇੱਕ ਉਪਾਅ ਕਰਕੇ ਪਰਮਾਤਮਾ ਦੀ ਕਿਰਪਾ ਨੂੰ ਪਾ ਲਿਆ, ਆਪਣੇ ਪਰਿਵਾਰ ਦੇ ਸਾਰੇ ਦੁੱਖਾਂ ਨੂੰ ਖਤਮ ਕਰ ਲਿਆ। ਕਹਿੰਦੇ ਹਨ ਕਿ ਦਸਵੰਧ ਸੱਚਾ ਧੰਨਵਾਦ ਹੁੰਦਾ ਹੈ। ਕਈ ਵਾਰੀ ਸਾਡੇ ਕੋਲ ਕੁਝ ਨਹੀਂ ਹੁੰਦਾ, ਪਰ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਭਾਵੇਂ ਮੁੱਠੀ ਭਰ ਆਟਾ ਹੀ ਕਿਉਂ ਨਾ ਹੋਵੇ, ਗੁਰੂ ਘਰੇ ਲੈ ਕੇ ਜਾਓ। ਰੱਬ ਤੁਹਾਡੀ ਭਾਵਨਾ ਨੂੰ ਵੇਖਦੇ ਹਨ, ਭੇਟਾ ਨਹੀਂ ਵੇਖਦੇ। ਅਸੀਂ ਕਦੇ ਇਹ ਜਾਣ ਹੀ ਨਹੀਂ ਸਕੇ ਕਿ ਕਸੌਟੀ ਭੇਟ ਕਿਸ ਤਰ੍ਹਾਂ ਸਾਡੇ ਪੁਰਾਣੇ ਕਰਮਾਂ ਨੂੰ ਤੋੜ ਸਕਦੀ ਹੈ। ਸੰਤ ਮਹਾਂਪੁਰਖ ਜੀ ਅਖੀਰ ਵਿੱਚ ਦੋ ਗੱਲਾਂ ਤੇ ਜ਼ੋਰ ਦਿੰਦੇ ਹਨ: ਦਸਵੰਧ ਦੀ ਭੇਟ ਅਤੇ ਸਿਮਰਨ ਦੀ ਭੇਟ। ਦਸਵੰਧ ਰੂਹਾਨੀ ਆਰਥਿਕ ਸੁਰੱਖਿਆ ਹੈ ਤੇ ਸਿਮਰਨ ਜਿਹੜਾ ਹੈ ਆਤਮਿਕ ਤਾਕਤ ਹੈ। ਨਾਮ ਸਿਮਰਨ ਸਿਰਫ ਮੂੰਹ ਦੇ ਨਾਲ ਵਾਹਿਗੁਰੂ ਕਹਿਣਾ ਨਹੀਂ, ਬਲਕਿ ਆਪਣੀ ਰੂਹ ਨੂੰ ਰੱਬ ਨਾਲ ਜੋੜਨਾ ਹੈ। ਇਹੀ ਸਬਕ ਇੱਕ ਮਾਂ ਨੇ ਆਪਣੇ ਜੀਵਨ ਵਿੱਚ ਜਗਾਇਆ, ਜਿਹੜੀ ਕਿ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਵਾਲੇ ਹਾਂ, ਇੱਕ ਸੱਚਾਈ ਹੈ। ਆਖਦੇ ਹਨ ਜੀ ਕਿ ਇੱਕ ਭੈਣ ਬੀਬੀ ਗੁਰਮੇਲ ਕੌਰ ਪੰਜ ਬੱਚਿਆਂ ਦੀ ਮਾਂ ਸੀ, ਪਰ ਪਤੀ ਦੀ ਮੌਤ ਅਚਾਨਕ ਬਿਮਾਰੀ ਦੇ ਕਾਰਨ ਹੋ ਚੁੱਕੀ ਸੀ। ਘਰ ਵਿੱਚ ਆਮਦਨੀ ਦਾ ਸਰੋਤ ਵੀ ਹੋਰ ਕੋਈ ਨਹੀਂ ਸੀ ਤੇ ਰੋਜ਼ ਦੀਆਂ ਚਿੰਤਾਵਾਂ ਵਿੱਚ ਭੈਣ ਡੁੱਬੀ ਰਹਿੰਦੀ ਸੀ। ਪਰ ਉਸਦੇ ਮਨ ਵਿੱਚ ਇੱਕ ਰਾਸ ਸੀ, ਕਿਉਂਕਿ ਉਹ ਪਰਮਾਤਮਾ ਨੂੰ ਬਹੁਤ ਜ਼ਿਆਦਾ ਜਪਦੀ ਸੀ, ਪਰਮਾਤਮਾ ਦਾ ਨਾਮ ਜਪਦੀ ਸੀ ਤੇ ਆਸ ਵੀ ਰੱਖਦੀ ਸੀ ਕਿ ਰੱਬ ਮੇਰੇ ਤੇ ਮਿਹਰ ਜ਼ਰੂਰ ਕਰੇਗਾ। ਉਹ ਹਰ ਰਾਤ ਨੂੰ ਰੋਜ਼ ਬੈਠ ਕੇ ਗੁਰਬਾਣੀ ਪੜ੍ਹਦੀ ਸੀ, ਪਰ ਹੌਸਲਾ ਨਹੀਂ ਸੀ ਹਾਰਦੀ। ਇੱਕ ਦਿਨ ਪਿੰਡ ਵਿੱਚ ਖਬਰ ਆਈ ਬਾਹਰੋਂ ਕੋਈ ਕਿ ਸੰਤ ਮਹਾਂਪੁਰਖ ਆਏ ਹੋਏ ਹਨ, ਜੋ ਹਮੇਸ਼ਾ ਚੱਲਦੇ ਹੀ ਰਹਿੰਦੇ ਹਨ, ਪਰ ਜਿੱਥੇ ਜਾਂਦੇ ਹਨ ਉੱਥੇ ਚਮਤਕਾਰ ਹੋ ਜਾਂਦਾ ਹੈ। ਜੋ ਵੀ ਉਹਨਾਂ ਦੇ ਦੱਸੇ ਰਾਹ ਦੇ ਅਨੁਸਾਰ ਚੱਲਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਤਰ੍ਹਾਂ ਚਮਤਕਾਰ ਬਣ ਜਾਂਦੀ ਹੈ।
ਬੀਬੀ ਗੁਰਮੇਲ ਤੱਕ ਇਹ ਗੱਲ ਪਹੁੰਚੀ ਤੇ ਉਸਨੇ ਸੋਚਿਆ, ਚਲੋ ਇੱਕ ਵਾਰੀ ਦਰਸ਼ਨ ਹੀ ਕਰ ਆਈਏ। ਉਹ ਗੁਰਦੁਆਰੇ ਪਹੁੰਚੀ ਤੇ ਸੰਤ ਦੀ ਰੌਸ਼ਨੀ ਵੇਖੀ। ਅੰਦਰੋਂ ਆਵਾਜ਼ ਆਈ, ਇਹ ਕੋਈ ਆਮ ਬੰਦਾ ਨਹੀਂ, ਇਹ ਤਾਂ ਰੱਬ ਦੇ ਭਾਣੇ ਵਿੱਚ ਰੱਜਿਆ ਹੋਇਆ ਬੰਦਾ ਹੈ, ਕਿਉਂਕਿ ਉਸਦੇ ਮੁਖ ਤੇ ਰੱਬੀ ਨੂਰ ਸੀ। ਸੰਤ ਜੀ ਨੇ ਬੀਬੀ ਨੂੰ ਕੋਲ ਬੁਲਾਇਆ ਤੇ ਕਿਹਾ, ਤੂੰ ਤਕਲੀਫ ਵਿੱਚ ਜਾਪਦੀ ਹੈ ਬੀਬਾ, ਪਰ ਇਹ ਹਨੇਰਾ ਹਮੇਸ਼ਾ ਨਹੀਂ ਰਹਿਣਾ। ਬੀਬੀ ਨੇ ਆਪਣੀ ਅਰਦਾਸ ਕੀਤੀ ਤੇ ਘਰ ਦੀਆਂ ਮੁਸ਼ਕਿਲਾਂ ਤੇ ਬੱਚਿਆਂ ਦੀ ਚਿੰਤਾ ਸੰਤ ਜੀ ਨੂੰ ਦੱਸੀ। ਸੰਤ ਜੀ ਨੇ ਕਿਹਾ, ਤੂੰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ moolmantar da jaap ਕਰਿਆ ਕਰ। ਜੋ ਵੀ ਪਕਾਉਂਦੀ ਹੈ ਉਸ ਵਿੱਚੋਂ ਕੁਝ ਗੁਰੂ ਘਰ ਜ਼ਰੂਰ ਦੇ ਕੇ ਜਾਵੀਂ। ਜਿਸ ਦਿਨ ਬੀਬੀ ਨੂੰ ਉਸ ਸੰਤ ਨੂੰ ਮਿਲੀ ਤੇ ਉਸ ਦਿਨ ਪੂਰਨਮਾਸ਼ੀ ਦਾ ਦਿਨ ਸੀ ਤੇ ਸੰਤ ਜੀ ਨੇ ਕਿਹਾ, ਤੂੰ ਅੱਜ ਤੋਂ ਹੀ ਆਪਣੇ ਘਰ ਵਿੱਚ ਸ਼ਾਮਾਂ ਨੂੰ ਜਦੋਂ ਗੁਰੂ ਘਰ ਆਵੇਂ, ਘਰ ਵਿੱਚੋਂ ਜੋ ਵੀ ਪਕਾਵੇਂ ਸ਼ਾਮਾਂ ਨੂੰ ਆਪਣੇ ਨਾਲ ਗੁਰੂ ਘਰ ਲੈ ਕੇ ਜ਼ਰੂਰ ਆ ਜਾਵੀਂ, ਤੇਰੀ ਤਕਦੀਰ ਬਦਲ ਜਾਵੇਗੀ। ਸਿਮਰਨ ਨਾਲ ਤੇਰੀ ਤਕਦੀਰ ਬਦਲੇਗੀ ਤੇ ਰੋਟੀ ਤਕਦੀਰ ਨਾਲ ਹੀ ਮਿਲਦੀ ਹੈ। ਬੀਬੀ ਨੇ ਸ਼ੁਰੂ ਕਰ ਦਿੱਤਾ ਇਹੀ ਕੰਮ ਕਰਨਾ। ਉਸ ਦਿਨ ਪੂਰਨਮਾਸ਼ੀ ਵਾਲੇ ਦਿਨ ਤੋਂ ਹੀ ਬੀਬੀ ਨੇ ਮੁੱਠੀ ਆਟਾ, ਦਾਲ, ਚੌਲ ਲੈ ਕੇ ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ। ਰੋਜ਼ ਮੂਲ ਮੰਤਰ ਦਾ ਸਿਮਰਨ ਕਰਨਾ ਵੀ ਸ਼ੁਰੂ ਕਰ ਦਿੱਤਾ। ਉਸਨੇ ਆਪਣੇ ਦੁੱਖ ਪਰਮਾਤਮਾ ਨੂੰ ਦੱਸਣੇ ਸ਼ੁਰੂ ਕਰ ਦਿੱਤੇ। ਉਹ ਹੁਣ ਹਰ ਰੋਜ਼ ਕੀ ਕਰਦੀ ਕਿ ਉਸ ਭੈਣ ਨੇ ਇੱਕ ਮਹੀਨਾ ਲਗਾਤਾਰ ਸਵੇਰ ਵੇਲੇ ਤੇ ਸ਼ਾਮਾਂ ਵੇਲੇ ਆਪਣੇ ਘਰ ਵਿੱਚ ਕੁਝ ਮੁੱਠੀ ਆਟਾ ਤੇ ਜਾਂ ਫਿਰ ਦਾਲ ਜਾਂ ਫਿਰ ਚੌਲ, ਉਸਦੇ ਘਰ ਵਿੱਚ ਜੋ ਵੀ ਹੁੰਦਾ, ਉਹਨੇ ਗੁਰੂ ਘਰੇ ਲੈ ਜਾਣਾ ਸ਼ੁਰੂ ਕਰ ਦਿੱਤਾ। ਉਸਨੇ ਪੂਰਨਮਾਸ਼ੀ ਤੋਂ ਸ਼ੁਰੂ ਕਰਕੇ ਦੂਸਰੀ ਪੂਰਨਮਾਸ਼ੀ ਤੱਕ ਜਦੋਂ ਉਸਦੇ ਘਰ ਵਿੱਚ ਆਈ ਤੇ ਉਹਦੇ ਘਰ ਵਿੱਚ ਵੀ ਕੁਝ ਨਾ ਆਰਥਿਕ ਹਾਲਾਤ ਖਤਮ ਵੀ ਮਤਲਬ ਕਿ ਠੀਕ ਹੋਣੇ ਸ਼ੁਰੂ ਹੋ ਗਏ, ਕਿਉਂਕਿ ਉਹ ਜਿਹੜੀ ਭੈਣ ਸੀ ਉਸ ਭੈਣ ਨੂੰ ਪਿੰਡ ਦੇ ਕਿਸੇ ਚੰਗੇ ਜ਼ਿਮੀਂਦਾਰ ਦੇ ਘਰੇ ਨੌਕਰੀ ਮਿਲ ਗਈ। ਨੌਕਰੀ ਕਹਿ ਲਓ ਕਿ ਉਸਨੇ ਆਪਣੀ ਭੈਣ ਨੇ ਕੀ ਕੀਤਾ ਕਿ ਘਰ ਵਿੱਚ ਸਾਫ਼ ਸਫਾਈ ਕਰਨੀ ਸੀ, ਪਰ ਉਸਨੂੰ ਜਿਹੜੀ ਤਨਖਾਹ ਸੀ ਪੈਸੇ ਚੰਗੇ ਮਿਲਣੇ ਸ਼ੁਰੂ ਹੋ ਗਏ। ਅਚਾਨਕ ਇੱਕ ਦਿਨ ਕਹਿੰਦੇ ਕਿ ਉਹਦਾ ਜਿਹੜਾ ਪੁੱਤਰ ਸੀ, ਜਿਹੜਾ ਡਾਕਟਰਾਂ ਦੇ ਕੋਲ ਵਾਰ-ਵਾਰ ਜਿਹੜੇ ਇਲਾਜ ਨਹੀਂ ਸੀ ਹੁੰਦਾ, ਉਹ ਕਦੀ ਉਸ ਨੂੰ ਕੁਛ ਹੋ ਜਾਂਦਾ ਸੀ, ਕਦੀ ਕੁਛ ਹੋ ਜਾਂਦਾ ਸੀ, ਜਿੱਦਾਂ ਅੱਜ ਕੱਲ੍ਹ ਆਮ ਹੀ ਬਿਮਾਰੀਆਂ ਚੱਲਦੀਆਂ ਹਨ। ਕਦੀ ਉਸ ਨੂੰ ਖੰਘ ਲੱਗ ਜਾਣੀ, ਕਦੇ ਕੈਲਸ਼ੀਅਮ ਦੀ ਘਾਟ ਹੋ ਜਾਣੀ। ਇਸ ਤਰ੍ਹਾਂ ਆਖਦੇ ਹਨ ਕਿ ਉਹਨੂੰ ਜਿਹੜੀ ਹਰ ਰੋਜ਼ ਉੱਥੇ ਡਾਕਟਰ ਕੋਲ ਲੈ ਜਾਣਾ ਪੈਂਦਾ ਸੀ, ਉਹ ਵੀ ਹੁਣ ਠੀਕ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਹੁਣ ਉਸ ਭੈਣ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੇਰਾ ਕੀਆ ਮੀਠਾ ਲਾਗੇ, ਹਮੇਸ਼ਾ ਉਹੀ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਦਿਨਾਂ ਬਾਅਦ ਸੰਤ ਜੀ ਫਿਰ ਉੱਥੇ ਆਏ ਉਸ ਭੈਣ ਦੇ ਘਰ। ਉਸ ਭੈਣ ਨੇ ਬਾਬਾ ਜੀ ਵੱਲ ਜਦੋਂ ਵੇਖਿਆ ਤੇ ਬੜੀ ਖੁਸ਼ ਹੋਈ, ਉਸ ਉੱਤੇ ਬਹੁਤ ਹੀ ਆਓ ਭਗਤ ਕੀਤੀ ਤੇ ਉਸ ਭੈਣ ਨੇ ਦੱਸਿਆ ਕਿ ਬਾਬਾ ਜੀ, ਮੇਰੇ ਘਰ ਵਿੱਚ ਮੇਰੀ ਪਰਮਾਤਮਾ ਨੇ ਪ੍ਰੀਖਿਆ ਵੀ ਬੜੀ ਲਈ, ਪਰ ਤੁਹਾਡੇ ਕਹੇ ਅਨੁਸਾਰ ਮੈਂ ਉਸ ਪ੍ਰੀਖਿਆ ਵਿੱਚੋਂ ਪਾਸ ਹੋ ਗਈ ਹਾਂ। ਅੱਜ ਮੇਰੇ ਘਰ ਦੇ ਵਿੱਚ ਮੇਰੇ ਹਾਲਾਤ ਠੀਕ ਹੋ ਗਏ ਹਨ। ਮੇਰਾ ਪੁੱਤਰ ਵੀ ਜਿਹੜਾ ਕਦੇ ਠੀਕ ਨਹੀਂ ਸੀ ਹੋ ਰਿਹਾ, ਉਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਠੀਕ ਹੋ ਚੁੱਕਿਆ ਹੈ। ਉਸ ਪਰਮਾਤਮਾ ਨੇ ਸਿਮਰਨ ਦੇ ਨਾਲ ਮੇਰੀ ਤਕਦੀਰ ਬਦਲ ਦਿੱਤੀ ਹੈ। ਕਹਿੰਦੇ ਉਹ ਸ਼ਬਦ ਆਪਣੇ ਜੀਵਨ ਵਿੱਚ ਵੀ ਭੈਣ ਨੇ ਆਪਣੇ ਸੰਤ ਮਹਾਂਪੁਰਖਾਂ ਨੂੰ ਦੱਸੇ। ਸੰਤ ਜੀ ਚਲੇ ਗਏ। ਜਦੋਂ ਉਹ ਪਰਿਵਾਰ ਦੀ ਤਕਦੀਰ ਬਦਲ ਗਈ। ਹੁਣ ਬੀਬੀ ਗੁਰਮੇਲ ਕੌਰ ਪਿੰਡ ਦੀ ਮਾਂ ਬਣ ਗਈ। ਅੰਮ੍ਰਿਤ ਵੇਲੇ ਸਿਮਰਨ ਕਰਦੀ, ਹੋਰ ਵੀ ਬੀਬੀਆਂ ਨੂੰ ਸਿਮਰਨ ਨਾਲ ਜੋੜਦੀ ਤੇ ਨਾਲ ਹੋਰ ਭੈਣਾਂ ਨੂੰ ਵੀ ਲੰਗਰ ਵਿੱਚ ਸੇਵਾ ਕਰਨ ਲਈ ਆਖਦੀ, ਲੰਗਰ ਬਣਾਉਣ ਵਾਸਤੇ ਨਾਲ ਲੈ ਕੇ ਚਲੀ ਜਾਂਦੀ, ਸੇਵਾ ਕਰਦੀ। ਬੀਬੀ ਕਹਿੰਦੀ, ਮੈਂ ਤਾਂ ਸਿਰਫ ਨਾਮ ਦੀ ਤਕਦੀਰ ਬਦਲੀ ਹੈ, ਪਰ ਮੇਰੀ ਜ਼ਿੰਦਗੀ ਲਾਟਰੀ ਵਾਂਗ ਬਦਲ ਗਈ। ਤੇ ਇਹ ਸਾਖੀ ਸਾਨੂੰ ਇਹ ਸਿਖਾ ਦਿੰਦੀ ਹੈ, ਜੇਕਰ ਅਸੀਂ ਦਸਵੰਧ, ਸੇਵਾ, ਸਿਮਰਨ ਤੇ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਸ਼ੁਰੂ ਕਰ ਦਈਏ ਤੇ ਰੱਬ ਦੀ ਕਿਰਪਾ ਘਰ ਵਿੱਚ ਵਸ ਜਾਵੇਗੀ। ਜੇਕਰ ਅਸੀਂ ਘਰ ਦੇ ਵਿੱਚੋਂ ਰੱਬ ਦੀ ਕਿਰਪਾ ਵਸਾਉਣੀ ਸ਼ੁਰੂ ਕਰ, ਫਿਰ ਵੇਖਿਓ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਸਾਧ ਸੰਗਤ ਜੀ, ਅਸੀਂ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਮੋਬਾਈਲ ਚੈੱਕ ਕਰਦੇ ਹਾਂ, ਪਰ ਕੀ ਅਸੀਂ ਕਦੇ ਸੋਚਿਆ ਹੈ ਕਿ ਉਹੀ ਪਹਿਲਾ ਪਲ ਗੁਰੂ ਦੇ ਨਾਮ ਨਾਲ ਜੋੜਿਆ ਜਾਵੇ, ਸਾਰਾ ਦਿਨ ਰੱਬ ਦੀ ਕਿਰਪਾ ਵਿੱਚ ਲੰਘੇਗਾ। ਧੰਨ ਗੁਰੂ ਅਮਰਦਾਸ ਜੀ ਆਖਦੇ ਹਨ ਕਿ ਗੁਰੂ ਸਤਿਗੁਰ ਕਾ ਜੋ ਸਿੱਖ ਉਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਜੋ ਸਿੱਖ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਪੜ੍ਹਦਾ ਹੈ, ਉਹਨਾਂ ਦੀਆਂ ਜ਼ਿੰਦਗੀ ਦੀਆਂ ਰਾਹਾਂ ਵਿੱਚੋਂ ਤਕਲੀਫਾਂ ਆਪੇ ਖਤਮ ਹੋ ਜਾਂਦੀਆਂ ਹਨ। ਸਾਡੀ ਰੋਜ਼ਾਨਾ ਦੀ ਸਧਾਰਨ ਰੂਟੀਨ ਹੀ ਸਾਡੀ ਤਕਦੀਰ ਨੂੰ ਰੂਹਾਨੀ ਰਾਹ ਤੇ ਲੈ ਕੇ ਜਾ ਸਕਦੀ ਹੈ। ਨਾਮ ਸਿਮਰਨ ਸਿਰਫ ਧਾਰਮਿਕ ਕੰਮ ਨਹੀਂ, ਇਹ ਦਿਲ ਦੀ ਦੁਆ ਹੁੰਦੀ ਹੈ। ਜਦੋਂ ਅਸੀਂ ਵਾਹਿਗੁਰੂ ਆਖਦੇ ਹਾਂ, ਅਸੀਂ ਆਪਣੇ ਆਪ ਨੂੰ ਮੰਨਦੇ ਹਾਂ ਕਿ ਕੋਈ ਵੱਡਾ ਹੱਥ ਰੱਖਣ ਵਾਲਾ। ਸਿਮਰਨ ਕਰਕੇ ਮਨ ਦੀ ਉਲਝਣ ਫਿਰ ਦੂਰ ਹੋ ਜਾਂਦੀ ਹੈ, ਦਿਲ ਹੌਸਲਾ ਫੜ ਲੈਂਦਾ ਹੈ ਤੇ ਵਿਸ਼ਵਾਸ ਬਣ ਜਾਂਦਾ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਆਖਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਮਤਲਬ ਕਿ ਸਿਮਰਨ ਕਰਕੇ ਅਸੀਂ ਆਤਮਿਕ ਸੁੱਖ ਪਾ ਸਕਦੇ ਹਾਂ ਤੇ ਘਰ ਦੇ ਵਿੱਚ ਜੋ ਵੀ ਕਲੇ ਕਲੇਸ਼ ਹੈ, ਸਭ ਹਮੇਸ਼ਾ ਲਈ ਖਤਮ ਹੋ ਜਾਣਗੇ। ਜੋ ਦੁਨੀਆ ਹੋਰ ਕਿਸੇ ਰਿਸੋਰਸ ਵਿੱਚ ਨਹੀਂ ਉਸਨੂੰ ਕੁਛ ਮਿਲਦਾ ਤੇ ਭਾਵੇਂ ਤੁਸੀਂ ਕਿਤੇ ਵੀ ਚਲੇ ਜਾਓ, ਜੇ ਅਸੀਂ ਦਸਵੰਧ ਦੀ ਵਿਅਕਤੀਗਤ ਵੇਖੀ ਜਾਵੇ, ਸਾਂਝੀ ਸਮਾਜਿਕ ਸੋਚ ਦੇ ਨਾਲ ਵੀ ਗੱਲ ਕਰੀਏ ਤਾਂ ਇਹ ਇੱਕ ਆਰਥਿਕ ਮਾਡਲ ਹੈ ਜੋ ਸੱਚਮੁੱਚ ਇੱਕ ਸਮਾਜਿਕ ਹੱਲ ਹੈ। ਜੇਕਰ ਹਰੇਕ ਘਰ ਆਪਣੇ ਲਾਭ ਦੇ ਵਿੱਚੋਂ 10% ਗੁਰੂ ਘਰ ਜਾਂ ਗਰੀਬਾਂ ਦੀ ਸੇਵਾ ਵਿੱਚ ਲਗਾ ਦੇਵੇ ਤਾਂ ਕਿਸੇ ਵੀ ਪਿੰਡ ਜਾਂ ਇਲਾਕੇ ਵਿੱਚ ਭੁੱਖ ਤੰਗੀ ਜਾਂ ਵਾਧੂ ਅਨਾਜ ਦੀ ਕੋਈ ਸਮੱਸਿਆ ਨਹੀਂ ਰਹਿ ਜਾਵੇਗੀ। ਇਹ ਸਿੱਖੀ ਦਾ ਆਤਮਿਕ ਧੁਰਾ ਹੈ। ਗਰੀਬਾਂ ਦੀ ਸੇਵਾ ਵਿੱਚ ਲੱਗਣਾ ਸ਼ੁਰੂ ਹੋ ਜਾਵੇ ਤੇ ਕਿਸੇ ਵੀ ਪਿੰਡ ਵਿੱਚ ਕੋਈ ਭੁੱਖਾ ਨਾ ਸੌਵੇ ਤੇ ਨਾ ਕੋਈ ਭੁੱਖਾ ਮਰੇ। ਆਪਣੇ ਘਰ ਦੀ ਰਸੋਈ ਜਿੱਥੇ ਹੈ, ਮਾਂ ਦਿਨ ਚੜ੍ਹਦਿਆਂ ਸਿਰਫ ਰੋਟੀ ਬਣਾਉਂਦੀ ਹੈ, ਉਸ ਰਸੋਈ ਦੇ ਵਿੱਚੋਂ ਇੱਕ ਮੁੱਠੀ ਦਾਣਾ ਵੀ ਗੁਰੂ ਘਰ ਦੇ ਲਈ ਨਿਕਲ ਜਾਵੇ ਜਾਂ ਕਿਸੇ ਗਰੀਬ ਦੇ ਢਿੱਡ ਨੂੰ ਭਰ ਦੇਵੇ, ਤਾਂ ਸਾਧ ਸੰਗਤ ਜੀ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਕਿਉਂਕਿ ਇਹ ਰਸੋਈ ਸਾਧੂਆਂ ਦੀ ਰਸੋਈ ਬਣ ਜਾਂਦੀ ਹੈ। ਜਿਵੇਂ ਕਿ ਭਗਤ ਰਵਿਦਾਸ ਜੀ ਆਖਦੇ ਹਨ ਕਿ ਜਿਸ ਥਾਂ ਨਾਮ ਰਾਮ ਨਾਮ ਨਾ ਉਚਰੇ ਸੋ ਥਾਨ ਮਿਰਤਕ ਸਮਾਨ ਹੈ। ਆਖਦੇ ਹਨ ਉਹ ਥਾਂ ਜਿੱਥੇ ਨਾਮ ਨਹੀਂ ਸਿਮਰਿਆ ਹੋਇਆ, ਸਮਝੋ ਕਿ ਉਸ ਥਾਂ ਨੂੰ ਸ਼ਮਸ਼ਾਨ ਘਾਟ ਹੀ ਸਮਝੋ ਫਿਰ। ਪਰ ਜਿੱਥੇ ਰੋਟੀ ਬਣਦੀ ਹੋਵੇ, ਉੱਥੇ ਵਾਹਿਗੁਰੂ ਦਾ ਨਾਮ ਉਚਾਰਿਆ ਜਾਂਦਾ ਹੈ, ਉਹ ਘਰ ਫਿਰ ਸੰਤ ਬਣ ਜਾਂਦਾ ਹੈ, ਸੰਤ ਮੰਡਲ ਬਣ ਜਾਂਦਾ ਹੈ। ਅੱਜ ਦੇ ਸਮੇਂ ਵਿੱਚ ਜਿੱਥੇ ਬੱਚੇ ਮੋਬਾਈਲ ਤੇ ਗੇਮਾਂ ਵਿੱਚ ਗੁੰਮ ਹਨ, ਉੱਥੇ ਗੁਰਬਾਣੀ ਨਾਲ ਜੋੜਨ ਦੀ ਜ਼ਰੂਰਤ ਹੈ। ਜੇਕਰ ਮਾਪੇ ਆਪਣੇ ਰੋਜ਼ ਦੇ ਕਾਰਜਾਂ ਦੇ ਵਿੱਚ ਸਿਮਰਨ ਲਿਆਉਣਗੇ ਤਾਂ ਹੀ ਬੱਚੇ ਵੀ ਨਾਮ ਵਾਲਾ ਜੀਵਨ ਬਿਤਾਉਣਗੇ। ਗੁਰਮੇਲ ਕੌਰ ਦੀ ਕਹਾਣੀ ਵੀ ਇਹੀ ਹੋਈ ਕਿ ਪਹਿਲਾਂ ਬੱਚੇ ਸੌਣ ਵਾਲੇ ਸਨ, ਹੁਣ ਅੰਮ੍ਰਿਤ ਵੇਲੇ ਉੱਠਣ ਲੱਗ ਪਏ। ਅਸਲ ਵਿੱਚ ਸੰਸਕਾਰ ਮਾਪਿਆਂ ਦੇ ਨਾਲ ਹੀ ਚੱਲਦੇ ਹਨ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਿਰਫ ਗੁਰਦੁਆਰੇ ਜਾਣ ਵਿੱਚ ਹੀ ਸਭ ਕੁਝ ਹੁੰਦਾ ਹੈ, ਪਰ ਗੁਰਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਦੇ ਨਾਲ ਵੀ ਤੁਹਾਡੀ ਨੀਅਤ ਸਾਫ਼ ਹੋ ਜਾਂਦੀ ਹੈ। ਜੇਕਰ ਤੁਸੀਂ ਕਿਸੇ ਦੀ ਮਦਦ ਕਰੋਗੇ ਤਾਂ ਪਰਮਾਤਮਾ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੀ ਕਿ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ। ਫਿਰ ਵੇਖਿਓ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।